Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਖੂਨਦਾਨ ਨੂੰ ਮਹਾਦਾਨ ਕਿਹਾ ਗਿਆ ਆ ਕਿ ਜਿੰਨੇ ਖੂਨਦਾਨ ਕੀਤਾ ਉਹਨੇ ਮਹਾਦਾਨ ਕਰ ਦਿੱਤਾ, ਔਰ ਇਸ ਕਰਕੇ ਇਸ ਲਈ ਲੋਕਾਂ ਨੂੰ ਬਹੁਤ ਜ਼ਿਆਦਾ ਪ੍ਰੇਰਿਤ ਵੀ ਕੀਤਾ ਗਿਆ, ਸਰਕਾਰਾਂ ਦੇ ਵੱਲੋਂ ਵੀ ਕੀਤਾ ਗਿਆ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਲੰਮੇ ਸਮੇਂ ਤੋਂ ਹੁੰਦੀਆਂ ਆਈਆਂ ਨੇ ਕਿ ਜਿੱਥੇ ਵੀ ਕਿਸੇ ਨੂੰ ਲੋੜ ਹੋਵੇ ਉੱਥੇ ਖੂਨ ਪਹੁੰਚਾਇਆ ਜਾ ਸਕੇ, ਇਸ ਕਰਕੇ ਬਲੱਡ ਡੋਨੇਸ਼ਨ ਕੈਂਪ ਲੱਗਦੇ ਰਹੇ ਨੇ। ਉਸ ਤੋਂ ਬਾਅਦ ਅਸੀਂ ਲੋਕਾਂ ਨੇ ਆਈ ਡੋਨੇਸ਼ਨਸ ਦਾ ਵੀ ਸੁਣਿਆ ਕਿ ਜੀ ਅੱਖ ਵੀ ਦਾਨ ਕੀਤੀ ਜਾ ਸਕਦੀ, ਔਰ ਲੋਕਾਂ ਨੇ ਉਹ ਮੁਹਿੰਮ ਦੇ ਨਾਲ ਵੀ ਜੁੜਨਾ ਸ਼ੁਰੂ ਕੀਤਾ। ਲੇਕਿਨ ਬਹੁਤ ਘੱਟ ਲੋਕ ਜਾਣਦੇ ਨੇ ਕਿ ਤੁਸੀਂ ਆਪਣੀ ਬੋਡੀ ਜਿਹੜੀ ਹੈ ਉਹ ਵੀ ਡੋਨੇਟ ਕਰ ਸਕਦੇ ਹੋ। ਇਸ ਵਕਤ ਸਾਡੇ ਨਾਲ ਸਰਦਾਰ ਜਸਜੋਤ ਸਿੰਘ ਅਲਮਸਤ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਜਾਣਾ ਕਿਉਂਕਿ ਉਹਨਾਂ ਨੇ ਆਪਣੀ ਬੋਡੀ ਡੋਨੇਟ ਕੀਤੀ, ਕਿਸ ਚੀਜ਼ ਨੇ ਉਹਨਾਂ ਨੂੰ ਇੰਨਾ ਪ੍ਰੇਰਿਆ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
Thank you.
ਸਰ, ਸ਼ੁਰੂਆਤ ਇੱਥੋਂ ਹੀ ਕਰਦੇ ਹਾਂ ਸਰ ਕਿ ਹੋਲ ਬਾਡੀ ਡੋਨੇਸ਼ਨ ਤੁਸੀਂ ਕਿਸ ਤਰੀਕੇ ਨਾਲ ਸੋਚਿਆ ਕਿ ਤੁਸੀਂ ਆਪਣੀ ਹੋਲ ਬਾਡੀ ਜਿਹੜੀ ਹੈ ਉਹ ਡੋਨੇਟ ਕਰੋਗੇ?
ਠੀਕ ਹੈ ਜੀ, ਹੋਲ ਬਾਡੀ
ਕੀ ਚੀਜ਼, ਕੀ ਇਨਸੀਡੈਂਟਸ ਤੁਹਾਡੇ ਸਾਹਮਣੇ ਆਏ ਕਿ ਜਿਨ੍ਹਾਂ ਨੇ ਤੁਹਾਨੂੰ ਪ੍ਰੇਰਿਆ ਕਿ ਬਈ ਉਹ ਹੋਲ ਬਾਡੀ ਡੋਨੇਟ ਕਰਨੀ ਚਾਹੀਦੀ ਹੈ?
ਦੇਖੋ, ਅ, ਪਹਿਲਾਂ ਮੈਂ ਕਨਸੈਪਟ ਪੜ੍ਹਿਆ ਸੀ ਜਿਊਜ਼ ਦਾ। ਉਹ ਆਪਣੀ ਬਾਡੀਜ਼ ਨੂੰ ਆਪਣੇ ਅ, ਬਜ਼ੁਰਗਾਂ ਦੀਆਂ ਨੂੰ ਇੱਕ ਜਗ੍ਹਾ ਤੇ ਅ, ਰੱਖ ਦਿੰਦੇ ਨੇ ਤਾਂ ਕਿ ਚੀਲ ਕੋਵੇ ਖਾ ਲੈਣ।
ਹੂੰ
ਉਹਨਾਂ ਦਾ ਸੀਗਾ ਕਿ ਸ੍ਰਿਸ਼ਟੀ ਦੇ ਕੰਮ ਆਵੇ ਬਾਡੀ। ਸਭ ਤੋਂ ਪਹਿਲੀ ਪ੍ਰੇਰਣਾ ਮੈਨੂੰ ਜਦੋਂ ਮੈਂ ਉਹ ਪੜ੍ਹੀ ਤਾਂ ਮੈਨੂੰ ਉਹ ਲੱਗੀ, ਪਰ ਮੈਨੂੰ ਮੈਥਡ ਨਹੀਂ ਮਿਲ ਪਾ ਰਿਹਾ ਸੀ ਮੈਂ ਇਸ ਮੈਥਡ ਨੂੰ ਕਿੱਧਰ ਅੱਗੇ ਲੈ ਕੇ ਜਾਵਾਂ।
ਜੀ
ਫਿਰ ਇੱਕ ਸਾਡੇ ਨੋਨ ਪਰਿਵਾਰ 'ਚ ਹੀ ਕਿਸੇ ਨੇ ਬਜ਼ੁਰਗ ਨੇ ਆਪਣੀ ਬਾਡੀ ਡੋਨੇਟ ਕੀਤੀ ਸੀਗੀ, ਤਾਂ ਅਸੀਂ ਜਦੋਂ ਗਏ ਤਾਂ ਲਾਸਟ ਰਾਈਟਸ ਨਹੀਂ ਹੋ ਰਹੇ ਸੀ, ਨਾ ਕੋਈ ਬਾਡੀ ਪਈ ਸੀ। ਬਾਡੀ ਪੀਜੀਆਈ ਵਾਲੇ ਲੈ ਜਾ ਚੁੱਕੇ ਸੀ ਔਰ ਅਸੀਂ ਸਿਰਫ ਅ, ਸੁਖਮਨੀ ਸਾਹਿਬ ਦਾ ਪਾਠ ਕੀਤਾ ਔਰ ਭੋਗ ਪਾ ਦਿੱਤਾ।
ਹੂੰ
ਸੋ ਮੈਨੂੰ ਉਹ ਗੱਲ ਬੜੀ ਇੱਕ ਜਚੀ ਕਿ ਇੱਕ ਜਿਹੜੀ ਸੋਚ ਅ, ਸਾਨੂੰ ਦਿੱਤੀ ਗਈ ਸੀਗੀ ਬਾਬਾ ਨਾਨਕ ਤੋਂ ਚੱਲ ਕੇ ਜਾਂ ਸਾਡੀ ਸਿੱਖੀ ਦੇ ਵਿੱਚ ਸਮਝਾਈ ਗਈ ਸੀਗੀ ਕਿ ਦੁਨੀਆ ਦੇ ਰਹਿੰਦੇ ਹੋਏ ਵੀ ਕੰਮ ਆਓ ਤੇ ਦੁਨੀਆ ਦੇ ਬਾਅਦ ਵੀ ਕੰਮ ਆਓ, ਤੇ ਇੱਕ ਜਿਹੜਾ ਸੱਚਾ ਸੌਦਾ ਉਹ ਕਰਨਾ ਚਾਹੁੰਦੇ ਸੀ ਜ਼ਿੰਦਗੀ ਦਾ, ਉਹ ਇੱਕ ਇਹ ਵੀ ਨਹੀਂ ਹੈ ਕਿ ਸਿਰਫ ਜੀਵਨ ਰੂਪ ਤੇ ਆਫਟਰ ਡੈਥ।
ਬਿਲਕੁਲ। ਹੂੰ ਹੂੰ
ਆਈ ਡੋਨੇਸ਼ਨ ਅਸੀਂ ਕੀਤੀਆਂ, ਪਹਿਲਾਂ ਸਾਨੂੰ ਲੱਗਿਆ ਕਿ ਇਹ ਬਹੁਤ ਅੱਛਾ ਹੈਗਾ, ਬਟ ਹਟ ਕੇ ਦੁਨੀਆ ਤੋਂ ਕਿ ਕੀ ਹੋ ਸਕਦਾ ਕਿ ਜਿਹੜਾ ਜਿਸਮ ਜਿਹਦੇ ਵਿੱਚ ਸਾਡੇ ਕਿਡਨੀਜ਼ ਨੇ, ਲਿਵਰਸ ਨੇ, ਜੋ ਕੰਮ ਆ ਸਕਦਾ, ਉਹ ਆਰਗਨ ਐਕਸਟ੍ਰੈਕਟ ਕਰਨ ਤੋਂ ਬਾਅਦ ਸਾਡੀ ਬਾਡੀ ਵੀ ਰਿਸਰਚ ਵਰਕ ਵਾਸਤੇ ਬੱਚਿਆਂ ਦੇ ਪੜ੍ਹਨ ਦੇ ਨਾਤੇ ਕੰਮ ਆ ਸਕਦੀ ਹੈ।
ਹਾਂਜੀ। ਹੂੰ ਹੂੰ
ਉਹਨਾਂ ਨੂੰ ਕੱਟ ਵੱਢ ਕਰਨੀ ਹੈ, ਉਹਨਾਂ ਨੇ ਕੋਈ ਟਾਂਕੇ ਲਗਾਉਣੇ ਸਿੱਖਣੇ, ਉਹ ਸਿੱਖ ਸਕਦੇ ਨੇ ਉਸ ਦੇ ਉੱਤੇ।
ਹੂੰ ਹੂੰ
ਉਹਦੇ ਵਾਸਤੇ ਬਾਡੀਜ਼ ਨਹੀਂ ਮਿਲ ਰਹੀਆਂ ਸੀ। ਪੀਜੀਆਈ ਦੇ ਵਿੱਚ ਮੈਂ ਕੰਟੈਕਟ 'ਚ ਆਇਆ, ਫੋਰਨ ਤੋਂ ਜਾਂ ਕਹੋ ਚਾਈਨਾ ਤੋਂ ਇੱਕ ਨਕਲੀ ਬਾਡੀਜ਼ ਆ ਰਹੀਆਂ ਅੱਜ ਕੱਲ੍ਹ, ਉਹ ਪੂਰੀ ਆਰਗਨਸ ਹੁੰਦੇ ਨੇ ਉਹਦੇ 'ਚ, ਬਟ ਜੋ ਟਰੂ ਫੀਲਿੰਗ ਹੈ ਉਹ ਤਾਂ ਨਹੀਂ ਆ ਪਾ ਰਹੀ।
ਹਾਂਜੀ। ਹੂੰ ਹੂੰ
ਉਸ ਮੁਹਿੰਮ ਨੂੰ ਅੱਗੇ ਲਿਜਾਣ ਵਾਸਤੇ ਬਾਡੀ ਡੋਨੇਸ਼ਨ ਦਾ ਸੋਚਿਆ, ਪਰਿਵਾਰ ਨਾਲ ਡਿਸਕਸ ਕੀਤਾ ਔਰ ਪਰਿਵਾਰ ਨੇ ਵੀ ਹੱਲਾਸ਼ੇਰੀ ਦਿੱਤੀ।
ਸਰ, ਤੁਸੀਂ ਕਿਹਾ ਪਰਿਵਾਰ ਨਾਲ ਡਿਸਕਸ ਕੀਤਾ, ਕਿਸੇ ਪਰਿਵਾਰ ਦਾ ਜੀ ਹੋਵੇ, ਉਹਨਾਂ ਨੂੰ ਪਤਾ ਹੋਵੇ ਕਿ ਉਹਨਾਂ ਦੇ ਜੀ ਦੇ ਨਾਲ ਜਿਸ ਕਿਉਂਕਿ ਅਸੀਂ ਕਹਿੰਦੇ ਕਿ ਕਿਸੇ ਨੂੰ ਨਹੀਂ ਪਤਾ ਕਿੰਨੇ ਕਿਸ ਦਿਨ ਚਲੇ ਜਾਣਾ ਇਸ ਦੁਨੀਆ ਤੋਂ, ਲੇਕਿਨ ਉਹ ਹਰ ਕੋਈ ਚਾਹੁੰਦਾ ਕਿ ਜਿਹੜੇ ਲਾਸਟ ਰਾਈਟਸ ਹੋਣ ਸਾਡੀ ਅੱਖਾਂ ਦੇ ਸਾਹਮਣੇ ਹੋਣ, ਹੈ ਨਾ?
ਹਾਂਜੀ ਬਿਲਕੁਲ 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 ਬਿਲਕੁਲ।
ਅਸੀਂ ਜਿੰਨੇ ਵੀ ਜਿਸ ਤਰੀਕੇ ਦੇ ਵੀ ਪ੍ਰਥਾ ਨੇ ਜਿਹਦੀ ਵੀ ਉਹਨਾਂ ਨੇ ਉਸ ਤਰੀਕੇ ਦੀ ਕਰਨੀ ਆ। ਘਰਦਿਆਂ ਨੂੰ ਕਿਵੇਂ ਮਨਾਇਆ ਕਿ ਬਈ ਮੈਂ ਤੁਹਾਡੇ ਤੋਂ ਜਾਣ ਤੋਂ ਬਾਅਦ ਵੀ ਰਹੂੰਗਾ ਇਰਦ ਗਿਰਦ ਇੱਥੇ, ਮੇਰੇ ਨਾਲ ਇਹ ਚੀਜ਼ਾਂ ਹੋਣਗੀਆਂ ਬਾਅਦ ਚੋਂ?
ਦੇਖੋ, ਜਦੋਂ ਇਸ ਇਸ ਦੇ ਉੱਤੇ ਅਸੀਂ ਪਰਿਵਾਰ ਨੂੰ ਆਪ ਪ੍ਰੇਰਿਤ ਕੀਤਾ ਹੋਇਆ ਹੌਲੀ ਹੌਲੀ, ਰੀਜ਼ਨ ਬੀਇੰਗ ਕਿ ਮੇਰੇ ਫਾਦਰ ਸਾਹਿਬ ਜਦ ਗਏ ਤਾਂ ਮੈਂ ਇੱਕ ਐਗਜ਼ਾਮਪਲ ਸੈੱਟ ਕਰਨੀ ਸੀ ਉਸ ਵੇਲੇ। ਮੈਂ ਆਪਣੀ ਬੇਟੀ ਨੂੰ ਜੋ ਰਾਈਟਸ ਲਾਸਟ ਦੱਸਾਂਗਾ ਜੋ ਮੈਨੂੰ ਦੱਸਿਆ ਕਿ ਮੇਰੇ ਬਜ਼ੁਰਗਾਂ ਨੇ ਮੇਰੇ ਬਜ਼ੁਰਗਾਂ ਨੇ ਦੱਸਿਆ ਕਿਸੇ ਵਹਿਮ ਭਰਮ 'ਚ ਨਹੀਂ ਪੈਣਾ। ਉਹਨਾਂ ਨੇ ਜੋ ਮੈਨੂੰ ਸਿਖਾਇਆ ਸੀਗਾ, ਸਿੰਪਲ ਦਾਹ ਸੰਸਕਾਰ ਹੁੰਦਾ ਸੀਗਾ ਔਰ ਸਾਰੀ ਅਸੀਂ ਅ, ਅਗਨ ਜਿਹੜੀ ਬ- ਬਚਦੀ ਹੈ ਰਾਖ ਇਕੱਠੀ ਕਰਦੇ ਹਾਂ, ਫੁੱਲ ਵੀ ਨਹੀਂ ਚੁਣਦੇ। ਸਾਡੇ ਸਿੱਖੀ 'ਚ ਉਹ ਵੀ ਮਰਿਆਦਾ 'ਚ ਕਿਹਾ ਗਿਆ।
ਜੀ।
ਸਾਰੀ ਰਾਖ ਅਸੀਂ ਜਲ ਪ੍ਰਵਾਹ ਕਰ ਦਿੰਦੇ ਸੀਗੇ।
ਹੂੰ।
ਅਸੀਂ ਪ੍ਰਦੂਸ਼ਣ ਵੀ ਫੈਲਾ ਰਹੇ ਹਾਂ, ਨੋ ਡਾਊਟ, ਕਿਤੇ ਨਾ ਕਿਤੇ ਉਹ ਵੀ ਮਨ ਸੀਗਾ।
ਬਿਲਕੁਲ।
ਦੂਸਰਾ, ਘਰਦਿਆਂ ਨੂੰ ਸੋਚ ਦਾ ਸਮਝ ਆ ਗਈ ਸੀਗੀ ਕਿ ਅਪੋਜ਼ ਨਾ ਕਰੋ, ਅਗਰ ਇਹ ਇੰਨੀ ਕੁ ਮਾਨਸਿਕਤਾ ਉਸ ਸਾਈਡ ਹੈਗੀ ਹੈ ਤਾਂ ਉਹਨਾਂ ਨੇ ਸਪੋਰਟ ਹੀ ਕੀਤਾ।
ਹੂੰ। ਹੂੰ।
Even my mother came forward ਕਿ ਮੇਰੀ ਵੀ ਕਰ ਦੇ।
ਅੱਛਾ।
ਰਾਈਟ? ਤਾਂ ਮੈਂ ਵੀ ਉਹਨਾਂ ਨੂੰ ਕਿਹਾ, ਜਾਣਾ ਕਿਸਨੇ ਪਹਿਲਾਂ ਮੈਨੂੰ ਵੀ ਨਹੀਂ ਪਤਾ, ਲੇਕਿਨ ਜਿੱਥੇ ਵਿਲ ਦੇ ਉੱਤੇ ਦੋ ਬੰਦਿਆਂ ਦੇ ਵਿਟਨੈਸ ਚਾਹੀਦੇ ਨੇ ਤੇ ਤੁਸੀਂ ਔਰ ਇੱਕ ਮੇਰੀ ਵਾਈਫ ਕਰੋ।
ਹਾਂ। ਹੂੰ।
ਤੇ ਮੇਰੀ ਵਾਈਫ ਨੇ ਕਿਹਾ ਬੇਟੀ ਤੋਂ ਕਰਾ ਲੈ, ਪਰ ਬੇਟੀ ਉਸ ਵੇਲੇ ਅਠਾਰਾਂ ਇਅਰਸ ਨਹੀਂ ਸੀਗੀ ਤੇ ਨਹੀਂ ਹੋਏ।
ਅੱਛਾ।
ਐਂਡ then ਇਹ ਸੋਚ ਉਸ ਦਿਨ ਮੁਕੰਮਲ ਹੋਈ ਜਦੋਂ ਮੇਰੀ ਬੇਟੀ ਨੇ ਆ ਕੇ ਕਿਹਾ ਇਕੱਕੀ ਦੀ ਏਜ ਵਿੱਚ ਕਿ ਪਾਪਾ, ਮੈਂ ਡੋਨੇਟ ਕਰਨਾ ਚਾਹੁੰਦੀ ਹਾਂ ਆਪਣੀ ਬਾਡੀ।
ਹੂੰ। ਹੂੰ।
ਐਂਡ I said, ਉਹਨੂੰ ਮੈਂ ਬਿਠਾ ਕੇ ਸਮਝਾਇਆ ਕਿ ਲਾਸਟ ਰਾਈਟਸ ਨਹੀਂ ਹੋਣਗੇ। ਕਹਿੰਦੇ ਤੁਸੀਂ ਉਹ ਕਰਨੇ ਆ।
ਹੂੰ।
ਉਹਨੇ ਮੈਨੂੰ ਇਹ ਕਿਹਾ ਕਿ ਤੁਸੀਂ ਉਹ ਕਰਨੇ ਨਾ ਮੇਰੇ, ਤੁਸੀਂ ਕਿਹਾ ਸੀ ਮੈਂ ਨਾਲ ਆ ਤੇਰੇ ਹਮੇਸ਼ਾ, ਤੇ ਨਾ ਕਰਿਓ, ਜਿੱਦਾਂ ਕਰਨਾ ਉੱਦਾਂ ਕਰ ਲਿਓ।
ਅੱਛਾ। ਹਾਂ।
ਮੈਂ ਕਿਹਾ ਜੇ ਮੈਂ ਪਹਿਲਾਂ ਚਲਾ ਗਿਆ? ਕਹਿੰਦੀ ਫਿਰ ਮੇਰੇ ਸਹੁਰਿਆਂ ਨੂੰ ਸਮਝਾ ਦਿਓ ਪਹਿਲਾਂ, ਜਿੱਥੇ ਮੇਰੇ ਜਿੱਥੇ ਮੇਰਾ ਵਿਆਹ ਕਰੋਗੇ ਨਾ, ਉਹਨਾਂ ਨੂੰ ਪਹਿਲਾਂ ਮੇਰਾ ਫਾਰਮ ਦਿਖਾਇਓ ਕਿ ਮੈਂ ਲਾਸਟ ਰਾਈਟਸ ਮੇਰੇ ਲਾਸਟ ਵਿਸ਼ ਹੈ।
ਅੱਛਾ। ਹੂੰ।
ਲਾਸਟ ਵਿਸ਼ ਨੂੰ ਜੋ ਮੁਕੰਮਲ ਕਰੇਗਾ, ਬਾਕੀਆਂ ਦੀ ਸਾਡੀ ਅ, ਬਣਦੀ ਹੈ, ਅ, ਅ, ਫਰਜ਼ ਬਣਦਾ ਕਿ ਕਿਸੇ ਦੀ ਲਾਸਟ ਰਾਈਟ, ਲਾਸਟ ਵਿਸ਼ ਪੂਰੀ ਕਰੀਏ।
ਬਿਲਕੁਲ, ਉਹ ਤਾਂ ਘਰਦਿਆਂ ਦਾ ਉਹ ਹੈ।
ਤਾਂ ਉਹਨੇ ਸਾਹਮਣੇ ਆਈ, ਦੋ ਸਾਲ ਪਹਿਲਾਂ ਉਹਨੇ ਵੀ ਬਾਡੀ ਡੋਨੇਟ ਕੀਤੀ ਤੇ ਇੱਕ ਚਰਚਾ ਦਾ ਵਿਸ਼ਾ ਸੀ, ਖੁੱਲ੍ਹ ਕੇ ਅ, ਗੱਲ ਕੀਤੀ।
ਅੱਛਾ।
ਦੇਖੋ, ਜੀਵਨ ਨੂੰ ਡਿਸਕਸ ਕਰਦੇ ਹਾਂ ਕਿਸੇ ਨਾਲ ਤਾਂ ਮਰਨ ਦਾ ਕਿਉਂ ਨਹੀਂ ਡਿਸਕਸ ਕਰਨਾ?
ਹੂੰ। ਬਿਲਕੁਲ ਪੁਆਇੰਟ।
ਉਹਦੇ ਬਾਰੇ ਅਸੀਂ ਕਿਉਂ ਕਹੀਏ ਕਿ ਵਹਿਮ ਮੈਂ ਤਰਕਾਲਾਂ ਵੇਲੇ ਨਾ ਬੋਲੋ ਜੀ, ਡੈਥ ਦੀ ਗੱਲ ਨਾ ਕਰੋ, ਕਿਉਂ ਬਈ?
ਸਰ, ਅਸੀਂ ਅਕਸਰ ਨਾ ਜਦੋਂ ਕੋਈ ਵੀ ਸਾਡੇ ਸਾਹਮਣੇ ਬੋਲਦਾ, ਸਾਡਾ ਆਪਣਾ ਕੋਈ ਮਿੱਤਰ ਪਿਆਰਾ ਵੀ ਬੋਲ ਰਿਹਾ ਹੁੰਦਾ ਨਾ ਕਿ ਮੈਂ ਚਲੇ ਜਾਊਂਗਾ ਤੇ ਇਦਾਂ ਕਰਦੇ, ਅਸੀਂ ਕਹਿੰਦੇ ਨਾ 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 ਨਾ, ਬੋਲੋ ਬੋਲੋ ਨਾ, ਬੋਲੋ ਨਾ।
ਹਾਂ, ਉਹ ਕਹਿੰਦੇ ਨਾ ਬੋਲੋ, ਨਾ ਬੋਲੋ। ਮੈਂ ਕਿਹਾ ਤੁਹਾਡੇ ਬੋਲਣ ਨਾਲ ਅਗਰ ਰੁਕਦਾ ਹੈ ਤਾਂ ਤੁਸੀਂ ਸੌ ਵਾਰ ਬੋਲੋ।
ਹੂੰ। ਹੂੰ।
ਜੇ ਮੇਰਾ ਜਾਇਆ ਰੁਕ ਜਾਂਦਾ ਹੈ, ਜਿਸ ਦਿਨ ਜਾਣਾ ਨਿਰ- ਨਿਰਧਾਰਿਤ ਹੈ, ਜਾਵਾਂਗੇ, ਡੈਸਟਾਈਨਡ ਹੈ।
ਹਾਂ। ਹੂੰ।
ਇਸ ਨੂੰ ਸੱਚ ਹੈ, ਮਰਨਾ ਸੱਚ, ਜੀਣਾ ਝੂਠ, ਬਾਣੀ 'ਚ ਬਾਰ-ਬਾਰ ਕਿਹਾ ਗਿਆ।
ਹੂੰ। ਲੇਕਿਨ ਇਹਨੂੰ ਐਕਸੈਪਟੈਂਸ ਨਹੀਂ ਹੈ ਨਾ।
ਅਸੀਂ ਨਹੀਂ ਮੰਨਦੇ, ਐਕਸੈਪਟੈਂਸ ਨਹੀਂ ਹੈ। Acceptance plus detachment both ways. ਦੇਖੋ, ਮਰਨਾ ਇੱਕ ਦਿਨ ਹੈ ਹੀ ਹੈ।
ਜੀ।
ਮੈਨੂੰ ਅੱਜ ਆਪਣੀ ਮੌਤ ਐਕਸੈਪਟਡ ਹੈ, ਮੈਂ ਆਪਣਾ ਜੀ ਰਿਹਾ ਖੁੱਲ੍ਹ ਕੇ, ਹੱਸ ਕੇ, ਮੈਨੂੰ ਕੋਈ ਡਰ ਨਹੀਂ ਕਿ ਮੈਂ ਇੱਥੇ ਮੋੜ ਤੇ ਐਕਸੀਡੈਂਟ ਹੋ ਜਾਏ, ਕੁਝ ਹੋ ਜਾਏ, ਹੋਏਗਾ ਤਾਂ ਕਿਸੇ ਕੰਮ ਹੀ ਆਵਾਂਗਾ।
ਹੂੰ। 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 ਸਰ, ਜਿਸ ਵਕਤ ਤੁਸੀਂ ਪਰਿਵਾਰ ਦੀ ਗੱਲ ਕਰਦੇ ਹੋ, ਚਲੋ ਪਰਿਵਾਰ ਨੂੰ ਆਪਣੇ ਪਰਿਵਾਰ ਦੇ ਨਾਲ ਆਪਾਂ ਚੌਵੀ ਘੰਟੇ ਰਹਿੰਦੇ ਹਾਂ, ਉਹਨਾਂ ਨੂੰ ਹੌਲੀ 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 ਕਰਕੇ ਆਪਾਂ ਮੋਲਡ ਕਰ ਲੈਂਦੇ ਹਾਂ ਆਪਣੀਆਂ ਗੱਲਾਂ ਦੇ ਵਿੱਚ, ਲੇਕਿਨ ਤੁਸੀਂ ਬਾਹਰਲੇ ਲੋਕਾਂ ਨੂੰ ਵੀ ਮੋਟੀਵੇਟ ਕਰਦੇ ਹੋ, ਕਿਹੋ ਜਿਹੇ ਸਵਾਲ, ਕਿਹੋ ਜਿਹੀ ਪ੍ਰਵਿਰਤੀ ਉਹਨਾਂ ਦੀ ਰਹਿੰਦੀ ਸੀ ਤੋਂ ਸੁਣਦੇ ਨੇ ਕਿ ਯਾਰ ਬਾਡੀ ਡੋਨੇਟ ਕਰਨੀ ਹੈ, ਤੁਹਾਡੀ ਬਾਡੀ ਦੇ ਉੱਤੇ ਰਿਸਰਚ ਵਰਕ ਹੋਏਗਾ, ਜਿਸ ਵਕਤ ਤੁਸੀਂ ਇਸ ਦੁਨੀਆ ਤੋਂ ਚਲੇ ਜਾਓਗੇ, ਤੁਹਾਡੀ ਡੈਥ ਹੋ ਜਾਊਗੀ, ਤੁਹਾਡੀ ਬਾਡੀ ਨੂੰ ਪੀਜੀਆਈ ਵਾਲੇ ਲੈਣ ਆਊਗੇ, ਉਹ ਲੈ ਕੇ ਚਲੇ ਜਾਊਗੇ ਤੁਹਾਡੇ ਪਰਿਵਾਰ ਤੋਂ ਪਰੇ।
ਤੁਸੀਂ ਮੰਨੋਗੇ, ਮੇਰੇ ਕੋਲ ਐਗਜ਼ਾਮਪਲ ਹੈ, ਮੇਰੇ ਇੱਕ ਬਹੁਤ ਅੱਛੀ ਫਰੈਂਡ ਉਸੇ ਡਿਪਾਰਟਮੈਂਟ 'ਚ ਐਨਾਟੋਮੀ 'ਚ ਕੰਮ ਕਰਦੇ ਸੀ।
ਅੱਛਾ।
ਜਦੋਂ ਉਹਨੂੰ ਪਤਾ ਲੱਗਿਆ ਮੈਂ ਡੋਨੇਟ ਕੀਤੀ ਹੈ ਤੇ ਮੈਨੂੰ ਆ ਕੇ ਕਿਹਾ, ਨਾ ਭਾਈ, ਕਿਉਂ ਕਰਤੀ, ਅਸੀਂ ਕਿੰਨੀ ਵਾਰ ਕੱਟਾਂਗੇ, ਕਿੰਨੀ ਵਾਰ ਫ- ਵੱਢਾਂਗੇ।
ਅੱਛਾ। ਹੂੰ।
ਮੈਂ ਕਿਹਾ ਉੱਥੇ ਲੇਬਲ ਲੱਗਿਆ ਹੋਏਗਾ ਕਿ ਇਹ ਬਾਡੀ ਜਸਜੋਤ ਸਿੰਘ ਦੀ ਹੈ? ਕਹਿੰਦੀ ਨਹੀਂ। ਮੈਂ ਕਿਹਾ then ਕੀ ਫਰਕ ਪੈਂਦਾ, ਬਾਅਦ ਤੋਂ ਤਾਂ ਮਿੱਟੀ ਹੋ ਗਿਆ ਨਾ, ਉਸੇ ਕੋਈ ਜਸਜੋਤ ਸਿੰਘ ਨਹੀਂ ਰਹਿ ਗਿਆ ਉਸ ਤੋਂ ਬਾਅਦ, ਜਾਂ ਉਸ ਤੋਂ ਬਾਅਦ ਕੋਈ ਹੋਰ ਨਾਮ, ਮਹਿਕ ਸਿੰਘ ਮੇਰੀ ਬੇਟੀ ਹੈ ਜਾਂ ਕੋਈ ਹੋਰ ਹੈ, ਕੋਈ ਨਾਮ ਨਹੀਂ ਰਹਿ ਗਿਆ।
ਹੂੰ। ਹੂੰ।
ਉਹ ਇੱਕ ਬਾਡੀ ਦਾ ਨੰਬਰ ਮਿਲ ਗਿਆ, ਬਾਡੀ ਹੈ।
ਹੂੰ। ਹੂੰ।
ਭੁੱਲ ਜਾਓ, ਡਿਟੈਚਮੈਂਟ ਕਰਨੀ ਚਾਹੀਦੀ ਹੈ। ਮਿੱਟੀ ਨੂੰ ਮਿੱਟੀ ਦੀ ਤਰ੍ਹਾਂ ਟਰੀਟ ਕਰੋ ਔਰ ਉਸ ਨੂੰ ਘੱਟੋ ਘੱਟ ਸਮਾਜ ਦੇ ਕੰਮ ਤਾਂ ਲਿਆਓ।
ਬਿਲਕੁਲ। ਹੂੰ।
ਸੈਕੰਡਲੀ, ਮੈਂ ਜਦੋਂ ਮੈਂ ਇਹ ਪ੍ਰਮੋਸ਼ਨ ਕਰਨੀ ਸ਼ੁਰੂ ਕੀਤੀ, ਮੈਂ ਕਿਸੇ ਨੂੰ ਦੱਸਿਆ ਕਿ ਮੈਂ ਬਾਡੀ ਡੋਨੇਟ ਕੀਤੀ ਹੈ, ਲੋਕਾਂ ਨੂੰ ਇਹ ਕਨਸੈਪਟ ਕਲੀਅਰ ਨਹੀਂ ਸੀਗਾ।
ਹੂੰ।
ਲੋਕਾਂ ਨੇ ਕਿਹਾ ਹਾਂਜੀ, ਅਸੀਂ ਵੀ ਕਰਨਾ ਚਾਹੁੰਦੇ ਹਾਂ। When I said last rites ਨਹੀਂ ਹੋਣਗੇ,
ਹੂੰ।
ਹਾਂ।
ਕਿ ਘਰ ਦੇ ਲਾਸਟ ਰਾਈਟ ਨਹੀਂ ਕਰਵਾਉਣਗੇ, ਦੇ ਬੈਕਡ ਆਫ।
ਅੱਛਾ।
ਮੇਰੇ ਨਾਲ ਹੋਇਆ। ਮੈਂ ਉਹਨਾਂ ਨੂੰ ਸਮਝਾਇਆ ਕਿ ਲਾਸਟ ਰਾਈਟਸ ਨੂੰ ਡਿਫਾਈ ਕਰਨਾ ਸੀ, ਇਸ ਰੂੜੀਵਾਦੀ ਸੋਚ ਨੂੰ ਡਿਫਾਈ ਕਰਨਾ ਹੈ।
ਹੂੰ ਹੂੰ
ਜਿਊਜ਼ ਵੀ ਹੈ, ਅਗਰ ਉਹ ਆਪਣੇ ਅ, ਸਰੀਰ ਚੀਲ ਕੌਵਾਂ ਨੂੰ ਖਵਾ ਦਿੰਦੇ ਨੇ, ਆਪਣੇ ਬਜ਼ੁਰਗਾਂ ਨੂੰ ਜਿਹੜੇ ਪੂਰੇ ਹੋ ਜਾਂਦੇ ਨੇ, ਕਿ ਉਹਨਾਂ ਦੇ ਵਿੱਚ ਸਾਰੇ ਭੂਤ ਪ੍ਰੇਤ ਪੈਦਾ ਹੋ ਰਹੇ ਨੇ?
ਹੂੰ ਹੂੰ ਇਹ ਨਾ ਸਰ, ਮੈਂ ਗੱਲ ਬਹੁਤ ਛੋਟੇ ਹੁੰਦੇ ਕਦੇ ਸੁਣੀ ਸੀਗੀ, ਮੈਨੂੰ ਸ਼ਾਇਦ ਮੇਰੇ ਦਾਦੀ ਜੀ ਨੇ ਦੱਸੀ ਸੀ। ਉਹ ਕਹਿੰਦੇ ਕਿ ਅ, ਬਥੇਰੇ ਬਜ਼ੁਰਗ ਪਹਿਲਾਂ ਇੱਦਾਂ ਦੇ ਹੁੰਦੇ ਸੀ, ਉਹ ਸੰਤ ਮਹਾਤਮਾ ਜਿਹੜੇ ਹੁੰਦੇ ਸੀ, ਉਹ ਕਹਿ ਦਿੰਦੇ ਹੁੰਦੇ ਸੀ ਕਿ ਸਾਡੀ ਬੋਡੀ ਨੂੰ ਨਾ ਜਲਾਈਓ ਨਾ ਤੁਸੀਂ, ਜਾਂ ਅ, ਕਿਸੇ ਬੱਟੇ ਨਾਲ ਬੰਨ੍ਹ ਕੇ, ਪੱਥਰ ਨਾਲ ਬੰਨ੍ਹ ਕੇ ਪਾਣੀ 'ਚ ਪਾ ਦਿਓ, ਮੱਛੀਆਂ ਖਾ ਲੂਗੀਆਂ, ਜਾਂ ਕਿਸੇ ਖੇਤ 'ਚ ਸੁੱਟ ਦਿਓ, ਉੱਥੇ ਸਾਨੂੰ ਕੋਈ ਜਾਨਵਰ ਹੋਰ ਖਾ ਲੂਗਾ।
ਬਿਲਕੁਲ। ਜਲਾਇਣ। ਇਹ ਇਹ ਹਾਲੇ ਵੀ ਹੁੰਦਾ ਹੈ।
ਹੂੰ
ਤੁਸੀਂ ਅ, ਹਰਿਦੁਆਰ ਜਾਓ, ਉੱਥੇ ਘਾਟ ਅਲੱਗ ਬਣਿਆ ਹੋਇਆ ਹੈ, ਜਿੱਥੇ ਜਿੰਨੇ ਸਾਧੂ ਸੰਤ ਹੈ ਪੱਥਰ ਨਾਲ ਬੰਨ੍ਹ ਕੇ ਸਰੀਰ ਸੁੱਟ ਦਿੰਦੇ ਨੇ, ਪਾਣੀ ਸਾਫ਼ ਹੈ, ਤੁਹਾਨੂੰ ਸਰੀਰ ਦਿਖ ਜਾਣਗੇ ਤੈਰਦੇ ਹੋਏ।
ਹੂੰ ਜੀ।
ਮੈਂ ਆਪਣੀ ਅੱਖੀਂ ਦੇਖੇ ਹੈ। ਪੰਜਾਬ ਜਾਂ ਕਿੱਧਰ ਵੀ ਚੱਲ ਜਾਓ, ਜਿੰਨੇ ਹਿੰਦੂ ਸੰਤ ਵੀ ਹੈ, ਉਹਨਾਂ ਨੂੰ ਬ੍ਰਹਮ ਅਵਸਥਾ 'ਚ ਦਫਨਾਇਆ ਜਾਂਦਾ, ਉਹਨਾਂ ਨੂੰ ਜਲਾਇਆ ਨਹੀਂ ਜਾਂਦਾ।
ਹੂੰ ਹੂੰ
ਉਹਨਾਂ ਨੂੰ ਇੱਕ ਮ- ਸਮਾਧ ਜਿਹੜੀ ਬਣੀਆਂ ਹੋਈਆਂ ਨੇ ਪੰਜਾਬ 'ਚ, ਉਹ ਥੱਲੇ ਦਫਨਾਏ ਗਏ ਨੇ, ਲੇਕਿਨ ਬ੍ਰਹਮ ਅਵਸਥਾ 'ਚ ਦਬਾਏ ਗਏ ਨੇ, ਮਤਲਬ ਬੈਠੇ ਹੋਏ ਰੂਪ 'ਚ।
ਹੂੰ ਜੀ।
ਮੁਸਲਮਾਨਾਂ 'ਚ ਲਟਾ ਕੇ ਲੈ- ਗੱਲ ਤਾਂ ਉੱਥੇ ਹੀ ਹੈ।
ਬਿਲਕੁਲ, ਹਾਂਜੀ।
ਤੋ ਸ- ਜਿਹਨੇ ਸਾਧੂ ਸੰਤ ਹੋ ਗਿਆ, ਉਹਨੇ ਤਾਂ ਅਟੇਨ ਕਰ ਲਈ ਆਪਣੀ ਐਨਲਾਈਟਨਮੈਂਟ, ਉਹਨੂੰ ਪਤਾ ਲੱਗ ਗਿਆ ਕਿ ਜਲਾਏ ਬਿਨ ਨਾਲ ਕੁਝ ਨਹੀਂ ਮੈਨੂੰ ਹੋਣਾ, ਤੇ ਉਹ ਅਗਰ ਉਹ ਚੀਜ਼ ਆਪਟ ਕਰ ਰਿਹਾ ਤਾਂ ਵਾਈ ਨਾਟ ਤੁਸੀਂ ਕਿਸੇ ਚੀਜ਼ ਦੇ ਕੰਮ, ਮਤਲਬ ਦੁਨੀਆ ਦੇ ਕੰਮ ਆਓ।
ਹੂੰ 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 ਸਰ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਤੁਸੀਂ ਪੀਜੀਆਈ ਦੇ ਵਿੱਚ ਤੁਸੀਂ ਦੇਖਿਆ ਕਿ ਸਿਰਫ ਚਾਈਨਾ ਤੋਂ ਬੋਡੀਜ਼ ਆ ਰਹੀਆਂ ਨੇ, ਇਹ ਸਭ ਚੀਜ਼ਾਂ ਹੋ ਰਹੀਆਂ ਨੇ, ਅੰਦਰ ਦੀ ਅਸਲੀਅਤ ਸੱਚੀ 'ਚ ਕਿਸੇ ਨੂੰ ਵੀ ਨਹੀਂ ਪਤਾ, ਕਿਉਂਕਿ ਡਾਕਟਰਸ ਨੇ ਰਿਸਰਚ ਕਰਨੀ ਹੁੰਦੀ ਆ।
ਬਿਲਕੁਲ
ਅਗਲੀ ਪੀੜ੍ਹੀ ਜਿਹੜੀ ਆਏਗੀ, ਅਸੀਂ ਅਕਸਰ ਕਹਿੰਦੇ ਹਾਂ ਕਿ ਅਗਲੀ ਪੀੜ੍ਹੀ ਸਾਨੂੰ ਅੱਛੇ ਡਾਕਟਰਸ ਚਾਹੀਦੇ ਨੇ, ਅੱਛੀ ਸਿਹਤਮੰਦ ਚੀਜ਼ਾਂ ਚਾਹੀਦੀਆਂ ਨੇ, ਲੇਕਿਨ ਉਹਦੇ ਵਾਸਤੇ ਅਜਿਹੀਆਂ ਚੀਜ਼ਾਂ ਕਰਨੀਆਂ ਜ਼ਰੂਰੀ ਨੇ।
ਬਿਲਕੁਲ ਬਿਲਕੁਲ।
ਤੁਸੀਂ ਇਹਨਾਂ ਦੀ ਰਿਐਲਿਟੀ 'ਚ ਗਏ ਹੋ ਅੰਦਰ ਤੱਕ, ਤੁਸੀਂ ਕੀ ਕੀ ਚੀਜ਼ਾਂ ਦੇਖੀਆਂ?
ਦੇਖੋ, ਇੱਕ ਪੁ- ਇੱਕ ਪੁਤਲੇ ਨੂੰ ਕੱਟਣਾ, ਕੱਟ ਲਗਾ ਕੇ ਦੁਬਾਰਾ ਸੀਣਾ ਫਰਕ ਹੈ।
ਹੂੰ
ਇੱਕ ਇਨਸਾਨੀ ਸਰੀਰ ਨੂੰ ਕਰਨਾ, ਉਹਦੇ ਵਾਸਤੇ ਡੇਅਰ ਚਾਹੀਦਾ ਜਾਂ ਕੋਈ ਇੱਕ ਇਮੋਸ਼ਨਲ। ਅਸੀਂ ਪਿਕਚਰ ਆਈ ਸੀ ਐਮਬੀਬੀਐਸ ਮੁੰਨਾ ਭਾਈ, ਉਹਦੇ 'ਚ ਕਹਿੰਦੇ ਸੀਗੇ ਕਿ ਅ, ਉਹ ਜੋ ਐਕਟਰ ਸੀਗੇ ਡਾਕਟਰ, ਕਿ ਤੁਸੀਂ ਇਮੋ ਮੈਨੂੰ ਅੱਛਾ ਪਿਆਰ ਆਪਣੇ ਸ਼- ਮਰੀਜ਼ ਨਾਲ ਪਿਆਰ ਕਰਨ ਵਾਲਾ ਡਾਕਟਰ ਨਹੀਂ ਚਾਹੀਦਾ, ਮੈਨੂੰ ਪ੍ਰੈਕਟੀਕਲ ਚਾਹੀਦਾ, ਜਿਹੜਾ ਉਹਨੂੰ ਕੱਟਦੇ ਹੋਏ ਸੋਚੇ ਨਾ।
ਹਾਂਜੀ। ਹੂੰ ਹੂੰ ਬਿਲਕੁਲ। ਹੂੰ
ਜੇ ਮੇਰੀ ਬੇਟੀ ਕਹਿੰਦਾ ਬੈੱਡ ਤੇ ਹੋਏਗੀ ਤਾਂ ਮੈਂ ਵੀ ਉਹਨੂੰ ਕੱਟਦੇ ਹੋਏ ਸੋਚਾਂਗਾ ਚਾਰ ਵਾਰ, ਮੇਰੇ ਹੱਥ ਕੰਬਣਗੇ।
ਬਿਲਕੁਲ, ਹਾਂਜੀ। ਹੂੰ
ਤੇ ਗੱਲ ਉਹੀ ਹੈ, ਜਦ ਤੱਕ ਸਰੀਰ ਸਾਹਮਣੇ ਨਹੀਂ ਹੋਏਗਾ, ਤੁਸੀਂ ਕੱਟ ਵੱਟ ਕਰਨਾ ਉਹ ਇੱਕ ਮਿੱਥਿਆ। ਡੋਲ ਨੂੰ ਕੱਟਣਾ, ਇੱਕ ਸਰੀਰ ਨੂੰ ਕੱਟਣਾ ਇਨਸਾਨੀ ਨੂੰ, ਬੜਾ ਉਹਦੇ ਵਾਸਤੇ ਇਮੋਸ਼ਨ ਕੰਟੈਂਟ ਚਾਹੀਦਾ ਹੈਗਾ।
ਹੂੰ ਸਰ, ਜਿਸ ਤਰੀਕੇ ਦੇ ਤੁਸੀਂ ਗੱਲਾਂ ਕਰ ਰਹੇ ਹੋ, ਮੈਨੂੰ ਲੱਗਦਾ ਕਿ ਇਸ ਤਰੀਕੇ ਦੀ ਮੈਂਟਲ ਪੀਸ ਤੱਕ ਪਹੁੰਚਣਾ ਹੀ ਬਹੁਤ ਔਖੀ ਚੀਜ਼ ਹੈ। ਅਗਰ ਮੈਂ ਵੀ ਸੋਚਾਂ, ਮੇਰੇ ਵਾਸਤੇ ਵੀ ਔਖੀ।
ਦੇਖੋ, ਆਈ ਅਟੇਨ that, ਮਤਲਬ God blessed me and I attain that, ਔਰ ਮੈਂ ਸੋਚ ਕਰ ਸਕਿਆ ਤੇ ਇਸ ਸੋਚ ਨੂੰ ਮੈਨੂੰ ਮੈਨੂੰ ਬਹੁਤ ਖੁਸ਼ੀ ਅੱਜ ਦੀ ਡੇਟ ਮੇਰੀ ਬੇਟੀ ਨੇ ਅਡਾਪਟ ਕੀਤਾ।
ਹੂੰ ਹੂੰ
ਦੇਖੋ, ਮੈਨੂੰ ਮੈਂ ਸਾਰਿਆਂ ਨੂੰ ਪ੍ਰਚਾਰ ਕਰਦਾ ਸੀ, ਮੇਰੇ ਘਰੋਂ ਹੀ ਕੋਈ ਨਾ ਤਿਆਰ ਹੋਇਆ ਤਾਂ that means ਮੈਂ ਵਿਅਰਥ ਹਾਂ, ਮਤਲਬ ਮੈਂ ਉਹ ਮੈਸੇਜ ਪਹੁੰਚਾ ਨਹੀਂ ਪਾਇਆ।
ਹੂੰ ਹੂੰ
ਮੈਨੂੰ ਮੈਸੇਜ ਪਹੁੰਚਾ ਪਾਇਆ ਮੈਂ ਸਮਾਜ 'ਚ, ਚੌਦਾਂ ਲੋਕਾਂ ਨੇ ਹੋਰ ਸਾਡੇ ਤੋਂ ਜੁੜੇ।
ਹੂੰ
ਐਂਡ ਮੋਰ ਓਵਰ ਤੁਸੀਂ ਮੰਨੋਗੇ, ਦਸ ਲੇਡੀਜ਼ ਹੈ ਜਿਨ੍ਹਾਂ ਨੇ ਆਪਟ ਕੀਤਾ ਕਿ ਅਸੀਂ ਆਪਣਾ ਬਾਡੀ ਡੋਨੇਟ ਕਰਨੀ ਹੈ, ਔਰ ਆਪਣੇ ਪਰਿਵਾਰਾਂ ਨੂੰ ਮਨਾ ਕੇ, ਸਭ ਦੇ ਵਿਲ ਦੇ ਅਕੋਰਡਿੰਗ।
ਅੱਛਾ। ਹੂੰ
ਐਸਾ ਨਹੀਂ ਕਿ ਕਿਸੇ ਨੇ ਕਿਹਾ ਕਿ ਬਈ ਡਿਫਾਈ ਕਰਾਂਗੇ। ਇੱਕ ਨੇ ਤਾਂ ਮਜ਼ਾਕ ਦਾ ਵਿਸ਼ਾ ਸਾਡੇ 'ਚ ਕਹਿੰਦੇ ਜੀ, ਅ, ਇੱਕ ਬੰਦੇ ਨੇ ਕਿਹਾ ਬਾਡੀ ਡੋਨੇਟ ਕਰਨਾ ਚਾਹੁੰਦੇ ਆ, ਕਹਿੰਦੇ ਰਹਿਣ ਦਿਓ, ਸਰਦਾਰ ਜੀ ਆ ਕੇ ਬਾਅਦ 'ਚੋਂ ਚੱਕ ਕੇ ਲੈ ਜਾਣਗੇ, ਜ਼ਬਰਦਸਤੀ ਪੀਜੀਆਈ ਨੂੰ ਕਹਿ ਦੇਣਗੇ ਜੇ ਤੁਸੀਂ ਡੋਨੇਟ ਕਰਤੀ ਪਹਿਲਾਂ, ਕੱਲ੍ਹ ਨੂੰ ਮੂਡ ਬਦਲ ਜਾਏ ਕਿਸੇ ਦਾ, ਕੋਈ ਲੀਗਲ ਬਾਉਂਡੇਸ਼ਨ ਨਹੀਂ ਹੈਗੀ ਇਸ 'ਤੇ।
ਅੱਛਾ। ਅੱਛਾ। ਹੂੰ ਹੂੰ ਹੂੰ
ਬਟ ਉਹਨਾਂ ਨੇ ਕਿਹਾ ਕਿ ਜੇ ਅਸੀਂ ਪ੍ਰਮੋਟ ਕਰ ਰਹੇ ਹਾਂ ਤਾਂ ਮੈਂ ਬਾਡੀ ਚੱਕ ਕੇ ਲੈ ਜਾਵਾਂਗਾ, ਚਿੰਤਾ ਨਾ ਕਰੋ।
ਅੱਛਾ।
ਸੋ ਇੱਕ ਮਜ਼ਾਕ ਦਾ ਵਿਸ਼ਾ ਵੀ ਹੈਗਾ, but we should take it lightly.
ਮਤਲਬ ਇਹ ਚੀਜ਼ ਮਤਲਬ ਸਰ ਇਹ ਚੀਜ਼ ਹੈਗੀ ਆ। ਹਾਂ।
Death ਨੂੰ ਲਾਈਟਲੀ ਲਓ, ਜੀਵਨ ਜੀ ਲਓਗੇ ਬਹੁਤ ਅੱਛਾ।
ਹੂੰ। ਮੈਂ ਸਰ ਉਹੀ ਪੁੱਛਣ ਲੱਗੀ ਸੀ ਕਿ ਅਗਰ ਕਿਸੇ ਨੇ ਇੱਕ ਵਾਰੀ ਆਪਣੀ ਬੋਡੀ ਡੋਨੇਟ ਕਰ ਦਿੱਤੀ, ਉਸ ਤੋਂ ਬਾਅਦ ਜਿਵੇਂ ਮੈਂ ਕਿਸੇ ਕੁੜੀ ਦੀ ਹੀ ਗੱਲ ਕਰਾਂ ਕਿ ਉਹਨੇ ਆਪਣੀ ਸ਼ਰਧਾ ਅਨੁਸਾਰ ਉਹਨੇ ਕਿਹਾ ਕਿ ਮੈਂ ਕਰਨਾ ਚਾਹੁੰਦੀ ਹਾਂ ਨਾ, this is my will.
ਹੂੰ ਹੂੰ ਹਾਂਜੀ, ਕਰਨਾ ਚਾਹੁੰਦੇ।
ਅਗਰ ਉਹਦਾ ਵਿਆਹ ਹੁੰਦਾ ਕੱਲ੍ਹ ਕਿਸੇ ਦੇ ਘਰ, ਉਹ ਕਹਿੰਦੇ ਨਹੀਂ, ਅਸੀਂ ਨਹੀਂ ਕਰਨ ਦੇਵਾਂਗੇ, ਕੀ ਕੋਈ ਆਪਣੇ ਆਪ ਨੂੰ ਡਰਾਬੈਕ ਕਰ ਸਕਦਾ ਇਹਦੇ ਵਿੱਚ?
ਹਾਂ, ਇਹਦੇ 'ਚ ਕੋਈ ਲੀਗਲ ਬਾਉਂਡੇਸ਼ਨ ਨਹੀਂ ਹੈਗੀ ਹੈ, ਤੁਸੀਂ ਡਰਾਬੈਕ ਕਰ ਸਕਦੇ ਹੋ, ਪਰ ਮੇਰਾ ਮੰਨਣਾ ਇਹ ਹੈ ਕਿ ਜਦੋਂ ਕੁੜੀ ਦਾ ਕਿਸੇ ਦਾ ਵਿਆਹ ਹੋਏਗਾ, ਕਿਸੇ ਯੰਗ ਏਜ ਵਿੱਚ ਕੀਤੀ ਕਿਸੇ ਨੇ, ਤਾਂ ਪਹਿਲਾਂ ਦੂਸਰੇ ਪਰਿਵਾਰ ਨੂੰ ਦੱਸਿਆ ਜਾਏ ਕਿ ਉਹਦੀ ਆਖਰੀ ਇੱਛਾ ਇਹ ਹੈ, ਕਬੂਲ ਕਰਦੇ ਹੋ ਤਾਂ ਚੱਲੋ।
ਹੂੰ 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 ਬਿਲਕੁਲ।
ਮੇਰੇ ਬੇਟੀ ਵਾਸਤੇ ਕਿਸੇ ਨੇ, ਹਾਲੇ ਤਾਂ ਬਹੁਤ ਛੋਟੀ ਹੈ ਖੈਰ, ਫਿਰ ਵੀ ਰਿਸ਼ਤਾ ਭੇਜ ਦਿੱਤਾ, ਤੇ ਮੈਂ ਉਹਨਾਂ ਨੂੰ ਪਹਿਲਾਂ ਦੱਸਿਆ, ਕਹਿੰਦੇ ਨਹੀਂ ਨਹੀਂ ਸਾਡੇ ਤਾਂ ਬਹੁਤ ਰਾਈਟਸ ਹੁੰਦੇ ਆ।
ਹੂੰ ਹੂੰ ਹੂੰ
ਮੈਂ ਕਹਿੰਦਾ ਵਾਕ ਆਫ, ਉਹਦੀ ਆਖਰੀ ਇੱਛਾ ਨਹੀਂ ਪੂਰੀ ਕਰੋਗੇ, ਮੈਂ ਖੜਾ ਉਹਦੇ ਨਾਲ ਜਦ ਤੱਕ ਨਿਭਾਉਣ ਨੂੰ, ਤੇ ਤੁਸੀਂ ਫਿਰ ਉਹਦੀ ਜਿੰਦੇ ਜੀ ਇੱਛਾ ਕੀ ਪੂਰੀ ਕਰੋਗੇ?
ਬਿਲਕੁਲ, ਹਾਂ। ਹੂੰ। ਸਰ ਇਹ 'ਚ ਇਹ 'ਚ ਆਪਣਾ ਬਹੁਤ ਸਾਰੇ ਰਿਲੀਜੀਅਸ ਪੱਖ ਵੀ ਲਿਆਉਂਦੇ, ਬਹੁਤ ਸਾਰੇ ਕਹਿ ਦਿੰਦੇ ਨੇ, ਕਹਿੰਦੇ ਕਿ ਇਹ ਸਾਡੇ ਧਰਮ ਦੇ ਵਿੱਚ ਨਹੀਂ ਆ, ਇਹ ਸਾਡੇ ਧਰਮ ਤੋਂ ਪਰੇ ਆ।
ਉਹ
ਲੇਕਿਨ ਉਹਨਾਂ ਬਾਰੇ ਤੁਸੀਂ ਕੀ ਕਹਿੰਦੇ? ਕਿਉਂਕਿ ਬਥੇਰੇ ਮੈਂ ਦੇਖਿਆ ਲੋਕ ਜਿਸ ਵਕਤ ਧਾਰਮਿਕ ਗੱਲਾਂ ਤੇ ਆਉਂਦੇ ਨੇ, ਚੀਜ਼ਾਂ ਨੂੰ ਉਲਝਾ ਲੈਂਦੇ ਨੇ ਆਪਣੇ ਆਪ ਦੇ ਵਿੱਚ।
ਦੇਖੋ, ਉਹ ਤਰਕਸ਼ੀਲ ਹੋ ਕੇ ਉਲਝਾ ਲੈਂਦੇ ਨੇ, ਪਰ ਮੈਨੂੰ ਇੱਕ ਗੱਲ ਦੱਸੀ ਜਾਵੇ ਕਿ ਜੋ ਵੀ ਇਹ ਡੂਜ਼ ਐਂਡ ਡੋਂਟਸ ਬਣਾਏ ਨੇ, ਇਨਸਾਨਾਂ ਨੇ ਬਣਾਏ ਨਾ ਆਪਣੀ ਗਰਜ ਦੇ ਅਕੋਰਡਿੰਗ।
ਹੂੰ ਬਿਲਕੁਲ।
ਮੈਂ ਕਿਤੇ ਸੁਣਿਆ ਸੀਗਾ ਕੁਝ ਸਾਲ ਪਹਿਲਾਂ, ਜਿਵੇਂ ਲਾਸਟ ਰਾਈਟਸ ਹੁੰਦੇ ਸੀਗੇ, ਤਾਂ ਉਸ ਵੇਲੇ ਬਾਰਟਰ ਸਿਸਟਮ ਸੀਗਾ, ਉਸ ਵੇਲੇ ਹਰ ਕਿਸੇ ਦੀ ਜੀਵਿਕਾ ਇੱਕ ਦੂਜੇ ਦੇ ਉੱਤੇ ਨਿਰਭਰ ਕਰਦੀ ਸੀਗੀ, ਤਾਂ ਕੁਛ ਰੀਤ ਰਿਵਾਜ ਬਣ ਗਏ, ਜਿਵੇਂ ਕਹਿੰਦੇ ਕਿ ਲਾਸ਼ ਨੂੰ ਰਾਤੀ ਇਕੱਲਾ ਨਾ ਛੱਡੋ ਜੀ।
ਜੀ। ਹੂੰ
ਉਹ ਉਸ ਵੇਲੇ ਕੀ ਹੁੰਦਾ ਸੀਗਾ ਕਿ ਘਰ ਕੱਚੇ ਹੁੰਦੇ ਸੀਗੇ, ਬਾਹਰ ਵਿਹੜੇ 'ਚ ਪਾ ਦਿੰਦੇ ਸੀ, ਕੋਈ ਜੀਵ ਜੰਤੂ ਨਾ ਆ ਜਾਏ, ਕੋਈ ਚਾਰ ਦੀਵਾਰੀ ਨਹੀਂ ਹੁੰਦੀ ਸੀਗੀ, ਤੇ ਕੋਈ ਨਾ ਕੋਈ ਰਾਖੀ ਬੈਠਦਾ ਸੀ ਉਹਦੇ।
ਹਾਂਜੀ। ਹੂੰ ਹੂੰ
ਇਹ ਰੀਤ ਰਿਵਾਜ ਤਰਕ ਨਾਲ ਬਣੇ ਸੀਗੇ।
ਬਿਲਕੁਲ।
ਅੱਜ ਤਾਂ ਲੋੜ ਨਹੀਂ, ਪੱਕੇ ਘਰ ਹੈਗੇ ਆ, ਫਿਰ ਵੀ ਉਹ ਫਰਿੱਜ 'ਚ ਬੰਦਾ ਲਾਇਆ ਹੁੰਦਾ, ਅਸੀਂ ਘਰੇ ਫਰਿੱਜ ਵੀ ਆ ਗਏ ਨੇ ਲਾਉਣ ਵਾਲੇ, ਉਸ ਦੇ ਵਿੱਚ ਵੀ ਅਸੀਂ ਕਹਿੰਦੇ ਰਾਖੀ ਬੈਠਣਾ।
ਹੂੰ ਹਾਂਜੀ। ਜੀ। ਹੂੰ ਹੂੰ
ਗਲਤ ਹੈ ਵਿਚਾਰਧਾਰਾ। ਕਈ ਚੀਜ਼ਾਂ ਐਸੀ ਸੀ, ਮਟਕੇ ਫੋੜੇ ਜਾਂਦੇ ਸੀਗੇ, ਉਹਦੇ 'ਚ ਸੀਗਾ ਕਿ ਉਸ ਵੇਲੇ ਡਾਕਟਰਸ ਨਹੀਂ ਹੁੰਦੇ ਸੀ, ਹਸਪੀਟਲਸ ਇੰਨੇ ਨਹੀਂ ਹੁੰਦੇ ਸੀਗੇ, ਇੱਕ ਲਾਸ਼ ਖੜਕਾ ਕੀਤਾ ਜਾਂਦਾ ਸੀਗਾ ਬਾਡੀ ਦੇ ਕੋਲ ਕਿ ਬਾਡੀ ਉੱਠਣਾ, ਅਗਰ ਉਸ ਵਿੱਚ ਕੋਈ ਪ੍ਰਾਣ ਰਹਿ ਗਿਆ ਤਾਂ ਉਹ ਸ਼ਾਇਦ ਖੜਕੇ ਨਾ ਉੱਠ ਜਾਏ।
ਜੀ। ਹੂੰ ਹੂੰ
ਉਹ ਇੱਕ ਤਰਕ ਸੀਗਾ। ਅੱਜ ਉਸ ਤਰਕ ਦੀ ਕੋਈ ਲੋੜ ਨਹੀਂ, ਅੱਜ ਇੰਨੀਆਂ ਮਸ਼ੀਨਰੀ ਹੈ ਜਿਹੜੀ ਕਹਿੰਦੀ ਬਾਡੀ ਡੈਡ ਹੈ।
ਹੂੰ
ਸੋ ਉਸ ਚੀਜ਼ਾਂ ਨੂੰ ਇਹਨਾਂ ਨੇ ਅਸੀਂ ਰੀਤ ਰਿਵਾਜ ਬਣਾ ਲਿਆ। ਮੇਰੇ ਫਾਦਰ ਜਦੋਂ ਗਏ ਤਾਂ ਕਿਸੇ ਨੇ ਆ ਕੇ ਕਿਹਾ ਦੀਆ ਜਲਾਓ। ਮੈਂ ਕਿਹਾ ਸਾਡੇ ਨਹੀਂ ਹੁੰਦਾ। ਕਹਿੰਦੇ ਤੁਹਾਡੇ ਕੀ ਨਹੀਂ ਹੁੰਦਾ ਜੋ ਸਾਡੇ ਨਹੀਂ ਹੁੰਦਾ?
ਅੱਛਾ। ਹੂੰ
ਮੈਂ ਕਿਹਾ ਮੇਰੇ ਬਜ਼ੁਰਗਾਂ ਨੇ ਮੈਨੂੰ ਰੀਤ ਰਿਵਾਜ ਨਹੀਂ ਦਿੱਤੇ।
ਹੂੰ
ਉਹਨਾਂ ਨੇ ਕਿਹਾ ਸੀਗਾ ਸਿੰਪਲ ਦਸ ਸਸਕਾਰ ਕਰੋ, ਸਾਰੀ ਰਾਖ ਇਕੱਠੀ ਕਰੋ, ਜਲ ਪ੍ਰਵਾਹ ਕਰ ਦਿਓ, ਫੁੱਲ ਵੀ ਨਹੀਂ ਚੁਗਣੇ।
ਮਤਲਬ ਸਰ ਇਹ ਚੀਜ਼ਾਂ ਮੈਨੂੰ ਲੱਗਦਾ ਕਿ ਤੁਹਾਨੂੰ ਜੋ ਜੋ ਮਿਲਦੀਆਂ ਰਹਿੰਦੀਆਂ ਜ਼ਿੰਦਗੀ ਦੇ ਵਿੱਚ, ਤੁਹਾਨੂੰ ਜੋ ਗਾਈਡ ਕੀਤਾ ਜਾਂਦਾ, ਉਹ ਲਾਈਟ ਜਿਹੜੀ ਹੈ ਤੁਹਾਡੇ ਵਿੱਚ ਉਹੀ ਹੈ ਕਿ ਤੁਹਾਨੂੰ ਅੱਗੇ ਕੀ ਲੈ ਕੇ ਜਾਣਾ।
ਮਿਲਦੀਆਂ
ਤੁਸੀਂ ਆਪਣੀ ਪੀੜ੍ਹੀਆਂ ਨੂੰ ਇਸੇ ਤਰੀਕੇ ਨਾਲ ਬਦਲ ਸਕਦੇ ਹੋ ਜੇ ਤੁਸੀਂ ਆਪਣੀ ਸੋਚ ਬਦਲਦੇ ਹੋ।
ਇਸ ਬਿਲਕੁਲ। ਦੇਖੋ, ਮੈਂ ਆਪਣੇ ਫਾਦਰ ਸਾਹਿਬ ਦੇ ਜਿਹੜੇ ਲਾਸਟ ਰਾਈਟਸ ਜਦੋਂ ਕਰਨੇ ਸੀਗੇ, ਤਾਂ ਮੈਂ ਇੱਕ ਸੈੱਟ ਕਰਨਾ ਸੀ ਐਗਜ਼ਾਮਪਲ ਆਪਣੇ ਪਰਿਵਾਰ ਵਾਸਤੇ, ਮੇਰੀ ਬੇਟੀ ਵਾਸਤੇ, ਉਹਨੇ ਅੱਗੇ ਕੈਰੀ ਫਾਰਵਰਡ ਕਰਨਾ ਕਿ ਲਾਸਟ ਰਾਈਟ ਕਿੱਦਾਂ ਕਰੀਦੇ ਨੇ।
ਹੂੰ ਹੂੰ ਬਿਲਕੁਲ। ਹੂੰ
ਮੈਂ ਕੋਈ ਵਹਿਮ ਭਰਮ ਕੋਈ ਉਸ 'ਤੇ ਨਹੀਂ ਲਾਗੂ ਕੀਤਾ, ਜੋ ਇੱਕ ਨਾਰਮਲ ਵੇ 'ਚ ਅਸੀਂ ਕਰਦੇ ਸੀ। ਮੈਨੂੰ ਸਾਰੇ ਰੋਟੀ ਵੀ ਬਣੀ ਸਾਡੇ ਰਾਤੀ ਘਰੇ, ਚਾਹਾਂ ਵੀ ਬਣੀਆਂ, ਸਭ ਕੁਝ ਬਣੀਆਂ। ਲੋਕਾਂ ਦੇ ਚੁੱਲ੍ਹਾ ਨਹੀਂ ਬਾਲਣਾ, ਕਿਉਂ ਨਹੀਂ ਬਾਲਣਾ ਵੀ?
ਜੀ। ਹਾਂ।
ਅੱਜ ਕੱਲ੍ਹ ਤਾਂ ਗੁਆਂਢੀ ਗੁਆਂਢੀ ਦੀ ਮਦਦ ਨੂੰ ਨਹੀਂ ਆਉਂਦਾ।
ਪੁਆਇੰਟ, ਬਿਲਕੁਲ ਸਹੀ ਗੱਲ ਸਰ।
ਤੇ ਤੁਸੀਂ ਆਪਣਾ ਕਰੋ, ਆਪਣਾ ਨਾਰਮਲ ਜੀਵਨ ਜੀਓ। ਜੋ ਮੈਂ ਸੈੱਟ ਐਗਜ਼ਾਮਪਲ ਕੀਤੀ ਤਾਂ ਹੀ ਉਹ ਪ੍ਰਭਾਵਿਤ ਹੋ ਪਾਈ ਕਿ ਜੀ ਤੁਸੀਂ ਮੈਨੂੰ ਅਗਰ ਇਸ ਵਹਿਮਾਂ ਭਰਮਾਂ ਤੋਂ ਬਾਹਰ ਕੱਢਿਆ ਤਾਂ ਮੈਂ ਬਿਲਕੁਲ ਹੀ ਵਹਿਮ ਭਰਮ ਤੋਂ ਬਾਹਰ ਆਉਣਾ ਚਾਹੁੰਦੀ ਹਾਂ।
ਹੂੰ ਹੂੰ ਸਰ, ਉਹਦੇ ਵਿੱਚ ਦੋਸਤ ਮਿੱਤਰ ਬੜੇ ਸਵਾਲ ਪੁੱਛਦੇ ਨੇ, ਕਿਉਂਕਿ ਪੀਅਰ ਪ੍ਰੈਸ਼ਰ ਜਿਹੜਾ ਹੁੰਦਾ, ਪੀਅਰ ਗਰੁੱਪ ਹੁੰਦਾ, ਉਹ ਬਹੁਤ ਸਾਰੇ ਸਵਾਲ ਕਰਦਾ ਹੈ।
ਦੇਖੋ, ਉਹਦਾ ਬੈਨੀਫਿਟ ਅਲਟੀਮੇਟਲੀ ਹੋਇਆ, ਉਹਦੇ ਤਿੰਨ ਫਰੈਂਡਸ ਉਹਦੇ ਨਾਲ ਪੜ੍ਹਦੇ ਹੋਏ, ਉਹ ਆਪਟ ਕੀਤਾ ਉਹਨਾਂ ਨੇ ਆਪਣੇ ਪਰਿਵਾਰ, ਉਹਨਾਂ ਨੇ ਆ ਕੇ ਅੱਗੇ ਆਏ ਆਪਣੇ ਆਪ।
ਕੀ ਬਾਤ ਹੈ। ਹਾਂ।
ਦੇਖੋ, ਸਾਡਾ ਮੈਸੇਜ ਕਨਵੇ ਤਾਂ ਹੋਇਆ, ਸਾਨੂੰ ਕਿਸੇ ਨੂੰ ਮੋਟੀਵੇਟ ਨਹੀਂ ਕਰਨਾ, ਆਪਣੇ ਆਪ ਲੋਕੀ ਮੋਟੀਵੇਟ ਹੋ ਰਹੇ ਨੇ ਕਿ ਹਾਂ, ਉਹਨਾਂ ਨੇ ਸਮਝਿਆ ਆ ਕੇ ਸਾਡੇ ਤੋਂ ਕਿ ਲਾਸਟ ਰਾਈਟਸ ਕਿ ਆਪਣੇ ਪਰਿਵਾਰਾਂ ਦੇ ਵਿਲ ਲਈ ਉਹਨਾਂ ਨੇ, ਔਰ ਉਹਨਾਂ ਪਰਿਵਾਰਾਂ ਨੇ ਵੀ ਅਡਾਪਟ ਕੀਤਾ।
ਹੂੰ। ਜੀ।
ਦੇਖੋ, ਬੱਚੇ ਪੜ੍ਹ ਗਏ ਨੇ ਅੱਜਕੱਲ੍ਹ, ਜਿਹੜਾ ਪੜ੍ਹ ਲਿਖ ਗਿਆ ਉਹਦੀ ਸੋਚ ਉੱਦਾਂ ਦੀ ਹੋ ਗਈ ਹੈ।
ਹੂੰ। ਸਰ, ਇੱਕ ਚੀਜ਼ ਹੁਣ ਆਖਿਰ ਦੇ ਵਿੱਚ ਮੈਂ ਤੁਹਾਡੇ ਤੋਂ ਇਹ ਪੁੱਛੂੰਗੀ ਜੀ, ਬਥੇਰੇ ਦਰਸ਼ਕ ਤੁਹਾਨੂੰ ਦੇਖ ਰਹੇ ਹੋਣਗੇ, ਤੁਹਾਡੀ ਗੱਲਾਂ ਤੋਂ ਪ੍ਰਭਾਵਿਤ ਹੋਏ ਹੋਣਗੇ।
ਹਾਂਜੀ,
ਮੈਂ ਕਹਿੰਦੀ ਹਾਂ
ਕਈ ਕਈ ਥੱਲੇ ਕਮੈਂਟਸ ਵੀ ਲਿਖਣਗੇ ਬਾਅਦ ਚੋਂ ਇਸ ਦੇ ਉਲਟ ਦੇ ਔਰ ਤਰਕ ਦੇਣਗੇ ਬਹੁਤ ਜ਼ਿਆਦਾ।
ਨਹੀਂ, ਬਹੁਤ ਸਾਰੀਆਂ ਚੀਜ਼ਾਂ ਸਰ ਹੁੰਦੀਆਂ ਨੇ, ਲੇਕਿਨ ਅਸੀਂ ਉਮੀਦ
ਹਾਂ, ਬਹੁਤ ਸਾਰੇ। I am acceptable. ਦੇਖੋ, ਮੇਰੀ ਸੋਚ ਇਹ ਹੈ, ਮੈਂ ਇਹ ਬਾਰ-ਬਾਰ ਕਹਿਣਾ, ਮੈਂ ਆਪਣੀ ਸੋਚ ਕਿਸੇ ਨੂੰ ਥੋਪ ਨਹੀਂ ਰਿਹਾ।
ਹੂੰ।
ਮੈਂ ਇਹ ਸੋਚ ਹੈ, ਮੇਰੀ ਸੋਚ ਟਰੈਵਲ ਹੋ ਗਈ ਹੈ, ਮੇਰੇ ਪਰਿਵਾਰ 'ਚ ਟਰੈਵਲ ਹੋ ਗਈ, ਮੈਨੂੰ ਸਾਰੇ ਜੱਗ 'ਚ ਟਰੈਵਲ ਹੋ ਗਈ ਹੈ।
ਬਿਲਕੁਲ। ਬਿਲਕੁਲ ਸਰ, ਬਥੇਰੇ ਲੋਕ ਇਹ ਹੋਣਗੇ ਜਿਹੜੇ ਅਪ ਤੁਹਾਡੇ ਤੋਂ ਜਿਹੜੇ ਨੇ ਮੋਟੀਵੇਟ ਵੀ ਹੋਏ ਹੋਣਗੇ, ਬਹਿ ਕੇ ਤਸੱਲੀ ਨਾਲ ਸੋਚਣਗੇ, ਵਿਚਾਰਨਗੇ।
ਹਾਂਜੀ, ਬਿਲਕੁਲ
ਜੇਕਰ ਉਹ ਇਹਨੂੰ ਕਰਨਾ ਚਾਹਣ, ਉਹ ਵੀ ਪ੍ਰੋਸੀਡ ਕਰਨਾ ਚਾਹਣ, ਤੁਹਾਨੂੰ ਸੰਪਰਕ ਕਰਨਾ ਚਾਹਣ, ਤੁਹਾਡੇ ਤੋਂ ਪੁੱਛਣਾ ਚਾਹਣ, ਸਮਝਣਾ ਚਾਹਣ, ਤੁਹਾਨੂੰ ਕਿੱਥੇ ਸੰਪਰਕ ਕਰ ਸਕਦੇ?
ਬਿਲਕੁਲ ਬਿਲਕੁਲ। ਦੇਖੋ, ਚੰਡੀਗੜ੍ਹ ਬੇਸਡ ਹੈ, ਜਸਜੋਤ ਸਿੰਘ ਅਲਮਸਤ ਮੇਰਾ ਨਾਮ ਹੈ। Society for Divine Reiki Meditation ਦੇ ਨਾਮ ਤੇ ਅਸੀਂ ਕੰਮ ਕਰ ਰਹੇ ਹਾਂ, ਬਹੁਤ ਸਮਾਜਿਕ ਸੇਵਾ ਕਰ ਰਹੇ ਹਾਂ। ਇਹਦੇ ਵਿੱਚ eight five six seven triple zero seven eight six number ਹੈ ਮੇਰਾ, ਉਹਦੇ ਉੱਤੇ ਕਦੇ ਵੀ ਕੰਟੈਕਟ ਕਰਨ, ਮੈਂ ਉਹਨਾਂ ਦਾ ਲਿੰਕ ਪੀਜੀਆਈ ਤੱਕ ਬਣਵਾ ਸਕਦਾ ਔਰ ਹੈਲਪ ਆਊਟ ਕਰ ਸਕਦਾ, ਕਿਉਂਕਿ ਮੈਨੂੰ ਜਦੋਂ ਲੱਭਣਾ ਸੀਗਾ, ਮੈਂ ਕਰਨਾ ਸੀਗਾ, ਮੈਨੂੰ ਕਈ ਸਾਲ ਦਾ ਕੋਈ ਬੰਦਾ ਨਹੀਂ ਮਿਲਿਆ ਜਿਹਨੇ ਮੈਨੂੰ ਗਾਈਡ ਕੀਤਾ।
ਹੂੰ।
ਹੁਣ ਅਸੀਂ ਗਾਈਡੈਂਸ ਪ੍ਰੋਵਾਈਡ ਕਰਾਂਗੇ, ਕੋਈ ਐਸੀ ਗੱਲ ਨਹੀਂ, ਜਿੱਥੇ ਵੀ ਹੋਵੇ।
ਹੂੰ। ਸਰ, ਮੈਂ ਨਾ ਕਿਤੇ ਸੁਣਿਆ ਸੀਗਾ ਕਿ ਜਿਸ ਕੋਈ ਬੋਡੀ ਆਪਣੀ ਡੋਨੇਟ ਕਰਦਾ, ਉਹਨੂੰ ਕੋਈ ਕਾਰਡ ਵੀ ਦਿੱਤਾ ਜਾਂਦਾ ਹੈ, ਉਹਨੂੰ ਟਰੈਵਲ ਵਕਤ ਵੀ ਕੁਛ ਉਹ ਕਾਰਡ ਵਗੈਰਾ ਦਿਖਾਉਣਾ ਪੈਂਦਾ ਹੈ।
ਹਾਂਜੀ ਹਾਂਜੀ, ਬਿਲਕੁਲ। ਦੇਖੋ, ਹੋਲ ਬਾਡੀ ਡੋਨੇਸ਼ਨ ਦਾ ਇੱਕ ਕਾਰਡ ਹੈ, I D card ਹੈ ਤੁਹਾਡਾ, ਉਹ ਬਣ ਜਾਂਦਾ ਤੁਹਾਡੀ ਪਾਕਟ 'ਚ ਹੈ।
ਜੀ।
Within four hours body commute ਕਰਨੀ ਹੁੰਦੀ ਹੈ ਉੱਥੇ ਪਰਿਵਾਰ ਦੀ ਵਿਲ ਦੇ ਅਕੋਰਡਿੰਗ ਬੇਸਿਕਲੀ।
ਹੂੰ। ਓਕੇ।
ਲੇਕਿਨ ਉਹ ਇਤਲਾ ਉਸ 'ਤੇ ਹੋ ਜਾਂਦੀ ਹੈ, ਉਸ 'ਤੇ ਮੈਂਸ਼ਨ ਦਾ ਫੋਨ ਨੰਬਰਸ ਵਗੈਰਾ ਕਿ ਕਿਸ ਨੂੰ ਕੰਟੈਕਟ ਕਰਨਾ, ਕਿਸ ਨੂੰ ਨਹੀਂ ਕਰਨਾ, ਕਿ ਬੰਦਾ ਹੋਲ ਬਾਡੀ ਡੋਨਰ, ਉਹਦੀ ਜੇਬ 'ਚ ਅਗਰ ਕਾਰਡ ਰਹੇਗਾ ਤੇ ਕਿਸੇ ਨੂੰ ਵੀ ਕਿੱਥੇ ਮੁਕੰਮਲ ਤੌਰ 'ਤੇ ਮਿਲਦਾ ਤਾਂ ਉਹ ਕਮਿਊਟ ਹੋ ਸਕਦਾ।
ਹੂੰ। ਹੂੰ। ਬਿਲਕੁਲ ਠੀਕ ਹੈ ਸਰ। ਅਸੀਂ ਗੱਲਬਾਤ ਕਰ ਰਹੇ ਸੀਗੇ ਜਸਜੋਤ ਸਿੰਘ ਅਲਮਸ ਜੀ ਦੇ ਨਾਲ, ਜਿਨ੍ਹਾਂ ਨੇ ਬਹੁਤ ਚੰਗੇ ਢੰਗ ਨਾਲ ਇਹ ਦੱਸਿਆ ਕਿ ਜਿਹੜਾ ਤੁਹਾਡਾ ਸਰੀਰ ਹੈ, ਮੰਨਦੇ ਹਾਂ ਅਸੀਂ ਕਿ ਹਰ ਇੱਕ ਦੀ ਅਟੈਚਮੈਂਟ ਹੁੰਦੀ ਹੈ, ਲੇਕਿਨ ਇੱਕ ਹਿੱਸਾ ਡਿਟੈਚ ਰੱਖਣਾ ਕਿੰਨਾ ਜ਼ਰੂਰੀ ਹੈ। ਔਰ ਜੇਕਰ ਤੁਸੀਂ ਚਾਹੁੰਦੇ ਹੋ ਕਿ ਜਿੰਦੇ ਜੀ ਵੀ ਤੁਸੀਂ ਜਿੰਦੇ ਰਹੋ ਔਰ ਤੁਸੀਂ ਆਪਣੇ ਮਰਨ ਤੋਂ ਬਾਅਦ ਵੀ ਜਿਹੜਾ ਤੁਹਾਡਾ ਸੰਸਾਰ ਹੈ ਉਹਦੇ ਕੰਮ ਆ ਸਕੋ, ਤੇ ਉਹਦਾ ਇੱਕ ਰਾਹ ਜਿਹੜਾ ਹੈ ਉਹ ਇਹ ਹੈ ਕਿ ਬੋਡੀ ਡੋਨੇਟ ਕਰਨੀ ਚਾਹੀਦੀ ਹੈ। ਬੋਡੀ ਡੋਨੇਟ ਕਰੋ, ਆਈਜ਼ ਡੋਨੇਟ ਕਰੋ ਜਾਂ ਕੁਝ ਵੀ ਹੋਰ ਚੀਜ਼, ਜਿਸ ਤਰੀਕੇ ਨਾਲ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਮਦਦ ਕਰਨਾ ਚਾਹੁੰਦੇ ਹੋ ਕਿਸੇ ਦੀ ਜਾਂ ਭਵਿੱਖ ਚਾਹੁੰਦੇ ਹੋ ਕਿਸ ਦਾ ਕਿ ਚੰਗਾ ਹੋ ਜੇ, ਤੇ ਇਹ ਚੀਜ਼ਾਂ ਦੇ ਵੱਲ ਜ਼ਰੂਰ ਮੋਟੀਵੇਟ ਹੋਣਾ ਚਾਹੀਦਾ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.